ਮੰਮੀ, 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 4 ਦਿਨ ਹੋ ਗਏ ਮੈਨੂੰ ਆ ਕੱਪੜੇ ਪਾਉਣ ਨੂੰ। ਕਹਿੰਦੀ ਸੀ ਨਾ ਮੈਨੂੰ ਵਾਸ਼ਿੰਗ ਮਸ਼ੀਨ ਲੈ ਦੇ, ਸਿਆਲ ਦੇ ਵਿੱਚ ਕੱਪੜੇ ਸੁੱਕਦੇ ਨਹੀਂ ਪਏ ਹੈਗੇ। ਆਜੋ, ਮੈਂ ਤੁਹਾਨੂੰ ਅੱਜ ਲੈ ਆਇਆ ਲਵਲੀ ਇਲੈਕਟ੍ਰੋਨਿਕ ਵਾਲਿਆਂ ਦੇ। ਜੇ ਤੁਸੀਂ ਵਾਸ਼ਿੰਗ ਮਸ਼ੀਨ ਲੈਣੀ, ਜਲਦੀ ਵਿਜ਼ਿਟ ਕਰੋ Lovely Electronic ਕੋਟ ਫਤੂਹੀ। ਮੈਂ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ। ਬਾਕੀ ਭਾਜੀ ਸਾਰਾ ਦੱਸੋ ਯਾਰ ਪ੍ਰਾਈਸ ਵਗੈਰਾ।
ਬਿਲਕੁਲ ਭਾਜੀ, ਸਾਡੇ ਕੋਲ ਤੁਹਾਨੂੰ ਜਿਹੜੀ 7 ਕਿਲੋ ਵਾਲੀ ਬੋਸ਼ ਕੰਪਨੀ ਦੀ, ਜਿਹਦੀ ਕਿ ਤੁਹਾਨੂੰ 5 ਸਾਲ ਦੀ ਵਾਰੰਟੀ ਵੀ ਦੇ ਦੇਣੀ ਆ ਆਪਾਂ, ਪ੍ਰਾਈਸ ਸਿਰਫ ਤੇ ਸਿਰਫ ਭਾਜੀ 6490 ਰੁਪਏ ਦੇ ਦੇਣਾ। ਮਾਰਕੀਟ ਦੇ ਵਿੱਚ ਦੁਕਾਨਦਾਰ 12-12 ਹਜ਼ਾਰ ਰੁਪਏ ਦੀ ਵੇਚਦੇ ਆ ਭਾਜੀ। ਬਸ ਇੱਥੇ ਨਹੀਂ ਹੁੰਦੀ, ਨਾਲ ਜਿਹੜਾ ਤੁਹਾਨੂੰ ਆਪਾਂ ਇਹ ਸਕ੍ਰੈਚ ਕਾਰਡ ਵੀ ਜਿਹੜਾ ਬਿਲਕੁਲ ਫ੍ਰੀ ਦੇ ਦੇਣਾ, ਜਿਹਦੇ ਵਿੱਚੋਂ ਕਿ ਤੁਹਾਨੂੰ 100% ਦੀ ਸ਼ਾਰਟ ਗਿਫਟ ਨਿਕਲ ਜਾਣਾ ਹੈ ਜੀ।
ਭਾਜੀ, ਦੀਵਾਲੀ ਤੇ ਵੀ ਆਪਾਂ ਇਸ ਸਕ੍ਰੈਚ ਕਾਰਡ ਦੇ ਨਾਲ ਕਿੰਨਿਆਂ ਨੇ ਲੁੱਟਿਆ ਆ ਕੇ, ਕਈਆਂ ਨੂੰ ਸਕੂਟਰੀਆਂ, ਐਲਸੀਡੀਆਂ, ਮੋਬਾਈਲ, ਬਹੁਤ ਕੁਝ ਨਿਕਲਿਆ। ਨਿਊ ਈਅਰ ਤੇ ਵੀ ਤੁਸੀਂ ਛੱਡਿਓ ਨਾ, ਜਲਦੀ ਵਿਜ਼ਿਟ ਕਰੋ, ਆਜੋ ਜੀ ਆਜੋ।
ਭਾਜੀ, ਬਸ ਇੱਥੇ ਨਹੀਂ ਹੁੰਦੀ, ਇਸ ਤੋਂ ਵੱਡੀ ਆਪਾਂ ਤੁਹਾਨੂੰ 8 ਕਿਲੋ ਵਾਲੀ ਵੱਡੀ ਫੈਮਿਲੀ ਦੀ, ਖਾਸ ਗੱਲ ਇਹ ਟਫਨ ਗਲਾਸ ਅਨਬ੍ਰੇਕੇਬਲ ਵਾਸ਼ਿੰਗ ਮਸ਼ੀਨ ਆ ਭਾਜੀ।
ਹਾਂਜੀ, ਉਹ ਭਾਜੀ ਤੁਸੀਂ ਪਹਿਲੇ ਨਾ ਤੋੜਨੇ ਯਾਰ।
ਭਾਜੀ, ਸਿਰਫ ਤੇ ਸਿਰਫ ਪ੍ਰਾਈਸ ਆਪਾਂ ਤੁਹਾਨੂੰ ਦੇ ਦੇਣਾ 7490 ਰੁਪਏ ਦੇ ਵਿੱਚ ਭਾਜੀ। ਪ੍ਰਾਈਸ ਦੀ ਓਪਨ ਚੈਲੰਜ ਗਾਰੰਟੀ ਹੈ, ਮਾਰਕੀਟ ਦੇ ਵਿੱਚ ਤੇ ਮਰਜ਼ੀ ਪਤਾ ਕਰਕੇ ਆਓ।
ਭਾਜੀ ਜਲਦੀ ਜਲਦੀ ਹੋਰ ਵੀ ਦੱਸ ਦੇਵੇ।
ਇਸ ਤੋਂ ਉੱਪਰ ਜਿਹੜੀ ਸਾਡੇ ਕੋਲ ਵੋਲਟਾਸ ਕੰਪਨੀ ਦੀ ਟਾਟਾ ਦੀ original washing machine 5 star rated ਵਾਲੀ, 5 ਸਾਲ ਦੀ ਦੋਨੋਂ ਮੋਟਰਾਂ ਦੀ ਵਾਰੰਟੀ ਵਾਲੀ, ਪ੍ਰਾਈਸ ਇਹਦਾ ਹੈਗਾ ਜੀ ਸਿਰਫ 7990 ਰੁਪਏ ਭਾਜੀ, ਨਾਲ ਸਕ੍ਰੈਚ ਕਾਰਡ ਵੀ ਫ੍ਰੀ।
ਭਾਜੀ, ਬਸ ਇੱਥੇ ਨਹੀਂ ਹੁੰਦੀ ਹੈਗੀ, ਹੋਰ ਵੀ ਬਥੇਰੀਆਂ ਕੰਪਨੀਆਂ, ਹਰੇਕ ਬ੍ਰਾਂਡ ਦੀ ਤੁਹਾਨੂੰ ਵਾਸ਼ਿੰਗ ਮਸ਼ੀਨ ਅਵੇਲੇਬਲ ਹੋ ਜੂਗੀ ਲਵਲੀ ਇਲੈਕਟ੍ਰੋਨਿਕ ਕੋਟ ਫਤੂਹੀ ਦਾ। ਜਲਦੀ ਵਿਜ਼ਿਟ ਕਰੋ, ਮੈਂ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਤੇ ਸਕ੍ਰੈਚ ਕਾਰਡ ਵੀ ਤੁਹਾਨੂੰ ਹਰੇਕ।